ਅੱਜ ਪੰਜਾਬ ਦੇ ਵਿੱਚ PRTC, Punjab ਰੋਡਵੇਜ਼, ਪਨਬੱਸ ਵੱਲੋਂ ਅ, ਤਿੰਨ ਦਿਨਾਂ ਦੀ ਹੜਤਾਲ ਕੀਤੀ ਗਈ ਹੈ। ਜਿੱਥੇ ਪੂਰਾ ਭਾਰਤ ਬੰਦ ਹੈ, ਉੱਥੇ PRTC, ਪਨਬੱਸ ਤੇ ਪੰਜਾਬ ਰੋਡਵੇਜ਼ ਡਿਪਾਰਟਮੈਂਟ ਵੱਲੋਂ ਲੰਬੇ ਸਮੇਂ ਤੋਂ ਆਪਦੀਆਂ ਜਿਹੜੀਆਂ ਮੰਗਾਂ ਲਮਕੀਆਂ ਹੋਈਆਂ, ਸਰਕਾਰ ਨਾਲ ਬਾਰ-ਬਾਰ ਅ, ਜਿਹੜੀਆਂ ਮੀਟਿੰਗਾਂ ਕਰਨ ਦੇ ਬਾਵਜੂਦ ਵੀ ਅ, ਕੋਈ ਹੱਲ ਨਹੀਂ ਹੋ ਰਿਹਾ, ਉਹਦੇ ਵਿਰੋਧ ਦੇ ਵਿੱਚ ਅੱਜ ਪੰਜਾਬ ਸਰਕਾਰ ਦੇ ਵਿਰੁੱਧ ਹੜਤਾਲ ਕੀਤੀ ਆ। ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਨੇ। ਪੰਜਾਬ ਰੋਡਵੇਜ਼, ਪਨਬੱਸ ਤੇ PRTC ਦੇ ਜਿਹੜੇ ਕੰਟਰੈਕਟਰ ਵਰਕਰਸ ਨੇ, ਉਹਨਾਂ ਨੇ ਆਪਣੇ ਹੱਕਾਂ ਲਈ ਅੱਜ ਜਿਹੜਾ ਹੈਗਾ ਤਿੰਨ ਦਿਨਾਂ ਦੀ ਜਿਹੜੀ ਹੜਤਾਲ ਕੀਤੀ ਆ। ਕਿਉਂ ਕੀਤੀ ਆ? ਕਿਉਂਕਿ ਬਾਰ-ਬਾਰ ਮੀਟਿੰਗਾਂ ਵੀ ਹੋ ਰਹੀਆਂ ਨੇ, ਮੀਟਿੰਗਾਂ ਦੇ ਵਿੱਚ ਧਰਵਾਸ ਵੀ ਦਿੱਤਾ ਜਾਂਦਾ, ਫਿਰ ਮਸਲਾ ਕਿੱਥੇ ਆ ਲਟਕਿਆ ਹੋਇਆ? ਅਹੁਦੇਦਾਰ ਸਾਡੇ ਨਾਲ ਨੇ। ਬਾਈ ਜੀ, ਬਾਰ-ਬਾਰ ਅਸੀਂ ਵੀ ਵੇਖਦੇ ਆ ਮੀਡੀਆ ਵਾਲੇ, ਦੋ ਤਿੰਨ ਦਿਨਾਂ ਦੀ ਹੜਤਾਲ ਹੁੰਦੀ ਆ, ਫਿਰ ਮੀਟਿੰਗ ਹੁੰਦੀ ਆ, ਫਿਰ ਮੀਟਿੰਗ ਦੇ ਵਿੱਚ ਜਿਹੜਾ ਹੈਗਾ ਹੜਤਾਲ ਖਤਮ ਕਰਵਾ ਦਿੱਤੀ ਜਾਂਦੀ ਹੈ। ਸਰਕਾਰ ਦਾ ਬਿਆਨ ਆਉਂਦਾ ਕਿ ਅਸੀਂ ਮੰਗਾਂ ਮੰਨ ਲਈਆਂ ਜੀ, ਪਰ ਫਿਰ ਵੀ ਤੁਸੀਂ ਬਾਰ-ਬਾਰ ਹੜਤਾਲ ਕਰ ਰਹੇ ਹੋ। ਕੀ ਚੱਕਰ ਆ ਸਾਰਾ, ਕਿੱਥੇ ਗੱਲ ਲਮਕੀ ਹੋਈ ਆ?
ਬਿਲਕੁਲ ਜੀ, ਦੇਖੋ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਬੜੇ ਵੱਡੇ ਵੱਡੇ ਵਾਅਦੇ ਕਰਦੀ ਆ, ਭਗਤ ਸਿੰਘ ਦੀ ਪੱਗ ਬੰਨ੍ਹ ਕੇ ਕਿ ਅਸੀਂ ਭਗਤ ਸਿੰਘ ਦੀ ਸੋਚ ਤੇ ਚੱਲਾਂਗੇ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ, ਹਰਾ ਪੈਨ ਹੈ ਜਿਹੜਾ ਉਹ ਆਮ ਪਬਲਿਕ ਲਈ ਚੱਲੇਗਾ, ਪਰ ਅੱਜ ਉਸ ਦੇ ਉਲਟ ਸਾਰਾ ਕੁਝ ਹੋ ਰਿਹਾ। ਕਿਲੋਮੀਟਰ ਸਕੀਮ ਬੱਸਾਂ ਪਾਈਆਂ ਜਾ ਰਹੀਆਂ ਮਹਿਕਮੇ ਦੇ ਵਿੱਚ, ਠੇਕੇਦਾਰੀ ਭਰਤੀ ਹੈ ਜਿਹੜੀ ਧੜਾਧੜ ਕੀਤੀ ਜਾ ਰਹੀ ਹੈ, ਜਿਸ ਦਾ ਅਸੀਂ ਅ, ਵਿਰੋਧ ਕਰਦੇ ਹਾਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਕਾਮੇ ਪਹਿਲਾਂ ਤੋਂ ਕੰਮ ਕਰ ਰਹੇ ਆ ਮਹਿਕਮੇ ਦੇ ਅੰਦਰ, ਉਹਨਾਂ ਨੂੰ ਰੈਗੂਲਰ ਕਰਿਆ ਜਾਵੇ ਤੇ ਘੱਟੋ ਘੱਟ ਦਸ ਹਜ਼ਾਰ ਬੱਸ ਹੈ ਜਿਹੜੀ ਉਹ ਮਹਿਕਮੇ ਦੇ ਵਿੱਚ ਨਵੀਂ ਪਾਈ ਜਾਵੇ, ਤਾਂ ਜੋ ਜਨਤਾ ਨੂੰ ਨਿਰਵਿਘਨ ਜਿਹੜੀ ਸਹੂਲਤ ਮੁਹੱਈਆ ਕਰਵਾਈ ਜਾ ਜਾ ਸਕੇ। ਅੱਜ ਦੇਸ਼ ਵਿਆਪੀ ਹੜਤਾਲ ਦੇ ਨਾਲ ਨਾਲ ਅਸੀਂ ਆਪਣੀ ਤਿੰਨ ਰੋਜ਼ਾ ਹੜਤਾਲ ਸਟਾਰਟ ਕੀਤੀ ਹੈ, ਜਿਸ ਦਾ ਅੱਜ ਪਹਿਲਾ ਦਿਨ ਆ। ਕੱਲ੍ਹ ਨੂੰ ਦਸ ਤਰੀਕ ਨੂੰ ਅਸੀਂ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ। ਜਿਵੇਂ ਜਿਸ ਤਰ੍ਹਾਂ ਵੋਟਾਂ ਵੇਲੇ ਅ, ਮਸ਼ੀਨਾਂ ਦੀ ਆਵਾਜ਼ ਟੂ ਟੂ ਕਰਕੇ ਜਾਮ ਹੋ ਗਈਆਂ ਸੀ, ਇੰਨੀਆਂ ਜ਼ਿਆਦਾ ਵ- ਗਿਣਤੀ ਦੇ ਵਿੱਚ ਵੋਟਾਂ ਪਾਈਆਂ ਸੀ ਇਹਨਾਂ ਨੂੰ, ਉਸੇ ਤਰ੍ਹਾਂ ਹੀ ਕੱਲ੍ਹ ਅਸੀਂ ਮੁੱਖ ਮੰਤਰੀ ਸਾਹਿਬ ਦੇ ਚੀਕਾਂ ਕਢਾਵਾਂਗੇ, ਜਿਵੇਂ ਮਸ਼ੀਨਾਂ ਦੇ ਚੀਕਾਂ ਨਿਕਲੀਆਂ ਸੀ।
ਮੇਰੇ ਯਾਦ ਆ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਪੰਜਾਬ ਦੇ ਵਿੱਚ, ਤਾਂ ਭਗਵੰਤ ਮਾਨ ਦੇ ਮੂੰਹ ਨੂੰ ਸਭ ਤੋਂ ਵੱਧ ਵੋਟਾਂ ਮੁਲਾਜ਼ਮਾਂ ਨੇ ਪਾਈਆਂ ਤੇ ਉਹਦੇ ਵਿੱਚ PRTC ਮੁਲਾਜ਼ਮਾਂ ਦਾ ਵੀ ਵੱਡਾ ਹੱਥ ਹੈ, ਤੇ ਹੁਣ ਤੁਸੀਂ ਅੱਜ ਮੁੱਖ ਮੰਤਰੀ ਦੀਆਂ ਚੀਕਾਂ ਕਢਾਉਣ ਦੀਆਂ ਗੱਲਾਂ ਕਰਦੇ ਹੋ।
ਬਿਲਕੁਲ ਜੀ, ਦੇਖੋ, ਹਰੇਕ ਵਰਗ ਨੇ ਵੋਟਾਂ ਪਾਈਆਂ ਤਾਂ ਹੀ ਐਡੀ ਵੱਡੀ ਗਿ- ਜਿਹੜੀ ਗਿਣਤੀ ਦੇ ਵਿੱਚ ਇਹਨਾਂ ਦੀ ਜਿੱਤ ਹੋਈ ਆ। ਇੱਕ ਵੱਡੀ ਉਮੀਦ ਸੀਗੀ ਇਹਨਾਂ ਕੋਲੋਂ ਕਿ ਰਾਜ ਜਿਹੜਾ ਬਦਲਿਆ ਜਾਊਗਾ, ਪਰ ਇਹ ਵੀ ਦੂਜੀਆਂ ਸਰਕਾਰਾਂ ਦੀ ਵਾਂਗੂ ਬਿਲਕੁਲ ਨਾਕਾਮ ਨਿਕਲੇ ਆ। ਜਿਹੜੇ ਅ, ਹਰੇਕ ਜਿਹੜੀ ਸਾਡੀ ਮੀਟਿੰਗ ਹੁੰਦੀ ਆ ਉਹ ਬੇ ਬੇਨਤੀਜਾ ਨਿਕਲਦੀ ਹੈ ਤੇ ਸਾਨੂੰ ਮਤਲਬ ਦੁਬਾਰਾ ਸੰਘਰਸ਼ ਕਰਨੇ ਪੈਂਦੇ ਆ।
ਅਮ, ਸ- ਬਾਈ ਜੀ, ਤੁਹਾਡੇ ਤੋਂ ਪੁੱਛਣਾ ਚਾਹਾਂਗੇ, ਬਾਈ ਜੀ ਨੇ ਕਿਲੋਮੀਟਰ ਸਕੀਮ ਬੱਸਾਂ ਦੀ ਗੱਲ ਕੀਤੀ। ਕਿਲੋਮੀਟਰ ਜੇ ਸਕੀਮ ਵਾਲੀਆਂ ਬੱਸਾਂ ਪਾਉਂਦੀ ਆ ਸਰਕਾਰ, ਉਹਦਾ ਨੁਕਸਾਨ ਕੀ ਆ PRTC ਨੂੰ ਜਾਂ ਪਨਬੱਸ ਨੂੰ?
ਕਿਲੋਮੀਟਰ ਸਕੀਮ ਬੱਸ ਦੇਖੋ ਜੀ, ਇੱਕ ਪ੍ਰਾਈਵੇਟ ਕਿਸੇ ਵੀ ਬੰਦੇ ਤੋਂ ਬੱਸ ਪਵਾ ਲੈਣੀ ਆ, ਕਾਰਪੋਰੇਟ ਘਰਾਣੇ ਦੀਆਂ ਬੱਸਾਂ ਹੁੰਦੀਆਂ ਨੇ ਜ਼ਿਆਦਾਤਰ ਉਹ।
ਉਹ ਬੱਸ ਪੰਦਰਾਂ ਸਾਲ, ਮੰਨ ਲਓ ਪੰਦਰਾਂ ਸਾਲ ਦੀ ਜਿਹੜੀ ਹੈਗੀ ਆ ਇਹਦੀ ਲਿਮਟ ਹੁੰਦੀ ਆ ਬੱਸ ਦੀ ਚੱਲਣ ਦੀ ਇੱਕ, ਠੀਕ ਹੈ ਜੀ। ਉਹ ਬੱਸ ਉਹ ਤੋਂ ਲੈ ਕੇ ਉਹਦੇ ਤੇ ਡਰਾਈਵਰ ਜਿਹੜਾ ਹੈਗਾ ਉਹਨਾਂ ਦਾ ਚੱਲੇਗਾ, ਕੰਡਕਟਰ ਸਿਰਫ ਸਰਕਾਰ ਦਾ ਕੰਡਕਟਰ ਕੰਮ ਕਰੇਗਾ। ਤੇ ਉਹ ਬੱਸ ਜਿਹੜੀ ਪੰਜ ਸਾਲ ਦੇ ਵਿੱਚ ਸਰਕਾਰ ਤੋਂ ਪੈਸਾ ਲੈ ਕੇ ਉਹ ਫ੍ਰੀ ਹੋ ਜਾਣੀ ਆ, ਉਸ ਤੋਂ ਬਾਅਦ ਦਸ ਸਾਲ ਉਹ ਫ੍ਰੀ ਦੇ ਪੈਸੇ ਕਮਾ ਕੇ ਉਹ ਮਾਲਕ ਨੂੰ ਦਊਗੀ। ਉਸ ਦੇ ਉਲਟ ਜੇ ਮਹਿਕਮੇ ਦੀ ਬੱਸ ਪਾਈ ਜਾਂਦੀ ਆ, ਪੰਜ ਸਾਲ ਬਾਅਦ ਉਹ ਫ੍ਰੀ ਹੋਣ ਤੋਂ ਬਾਅਦ ਸਾਨੂੰ ਮਹਿਕਮੇ ਨੂੰ ਬਚਦੀ ਆ, ਸਾਨੂੰ ਕਮਾਈ ਦਊਗੀ। ਸਭ ਤੋਂ ਵੱਡਾ ਡਿਫਰੈਂਸ ਇਹੀ ਆ। ਇੱਕ ਤਾਂ ਉਹਦੇ ਕਿਲੋਮੀਟਰ ਵੱਧ ਤੇ ਵੱਧ ਕਰਵਾਏ ਜਾਂਦੇ ਨੇ ਕਿਉਂਕਿ ਉਹਨੂੰ ਪੈਸੇ ਜ਼ਿਆਦਾ ਮਿਲਣ, ਕਿਉਂਕਿ ਉਹਨਾਂ ਦੇ ਇਹਨਾਂ ਦੇ ਆਪਦੇ ਬੰਦਿਆਂ ਦੀ, ਆਪਦੇ ਮੰਤਰੀਆਂ ਦੀਆਂ ਬੱਸਾਂ ਹੁੰਦੀਆਂ ਨੇ। ਉਹਦਾ ਮੇਨ ਫੈਕਟਰ ਇਹ ਆ। ਸੋ ਬੱਸਾਂ ਨੇ ਜਿਹੜੀਆਂ ਉਹ ਮਹਿਕਮੇ ਦੀਆਂ ਹੀ ਪੈਣੀਆਂ ਚਾਹੀਦੀਆਂ ਨੇ, ਕਿਉਂਕਿ ਪੰਜ ਸਾਲ ਤੋਂ ਬਾਅਦ ਫ੍ਰੀ ਹੋਣ ਤੋਂ ਬਾਅਦ ਉਹ ਬੱਸ ਸਾਨੂੰ ਮਹਿਕਮੇ ਨੂੰ ਬਚਦੀ ਆ, ਫਿਰ ਉਹਦੇ ਨਾਲ ਅਸੀਂ ਕਮਾਈ ਕਰਦੇ ਆ, ਜਿਹਦੇ ਨਾਲ ਕਿ ਸਾਡਾ ਮਹਿਕਮਾ ਚੱਲਦਾ।
ਲਾਲਜੀਤ ਭੁੱਲਰ ਤੁਹਾਡੇ ਮੰਤਰੀ ਨੇ, ਜਦੋਂ ਕਦੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਦੋਂ PRTC ਜਾਂ ਪੰਜਾਬ ਰੋਡਵੇਜ਼ ਮਹਿਕਮੇ ਦੀ ਗੱਲ ਕਰਦੇ ਹਾਂ ਤਾਂ ਬਹੁਤ ਮਤਲਬ ਕਿ ਫਾਇਦੇ 'ਚ ਗਿਣਾਉਂਦੇ ਨੇ ਵੀ ਮੁਨਾਫੇ ਦੇ ਵਿੱਚ ਆ ਮਹਿਕਮਾ, ਅਦਾਰਾ ਬਹੁਤ ਸੋਹਣਾ ਚੱਲ ਰਿਹਾ ਹੈਗਾ, ਪਰ ਅਸਲ ਸੱਚਾਈ ਕੀ ਆ?
ਅਸਲ ਸੱਚਾਈ ਜੀ ਗਰਾਊਂਡ ਜ਼ੀਰੋ ਤੋਂ ਪਤਾ ਲੱਗਦੀ ਆ। ਬਹੁਤ ਵਧੀਆ ਗੱਲ ਆ ਤੁਹਾਡੀ, ਤੁਸੀਂ ਇੱਥੇ ਆ ਕੇ ਪਹਿਲਾਂ ਤਾਂ ਧੰਨਵਾਦ ਮੈਂ ਕਰਦਾ ਵੀ ਸਾਡੇ ਮੀਡੀਆ ਵਾਲੇ ਭਰਾਵਾਂ ਦਾ, ਜਿਹੜੀ ਸਾਡੀ ਗੱਲਬਾਤ ਉੱਪਰ ਤੱਕ ਲੈ ਕੇ ਜਾਂਦੇ ਹੋ। ਸੋ ਸਰਕਾਰ ਦੀਆਂ ਗੱਲਾਂ ਸਾਰੀਆਂ ਝੂਠੀਆਂ ਨੇ, ਜੇ ਸੱਚੇ ਨੇ ਤਾਂ ਮੈਂ ਇਹਨਾਂ ਨੂੰ ਜਥੇਬੰਦੀ ਵੱਲੋਂ ਚੈਲੰਜ ਦਿੰਦਾ ਵੀ ਸਾਡੇ ਲੀਡਰਾਂ ਨਾਲ ਗਰਾਊਂਡ ਤੇ ਬਹਿ ਕੇ ਗੱਲ ਕਰਨ ਇਹ, ਠੀਕ ਹੈ ਜੀ। ਓਪਨ ਚੈਲੰਜ, ਬੈਠ ਕੇ ਗੱਲ ਕਰਨ, ਸਾਡੇ ਲੀਡਰਾਂ ਦਾ ਜਵਾਬ ਦੇਣ, ਤੱਥਾਂ ਨਾਲ ਗੱਲ ਕਰਨ, ਤੱਥ ਰੱਖਣ, ਸਾਡੇ ਲੀਡਰ ਤੱਥ ਰੱਖਣਗੇ। ਕਿਲੋਮੀਟਰ ਦੀ ਗੱਲ ਤੁਸੀਂ ਪਹਿਲਾਂ ਕੀਤੀ ਆ, ਤੱਥਾਂ ਨਾਲ ਇਹਨਾਂ ਦੇ ਸਾਹਮਣੇ ਸਾਰਾ ਕੁਝ ਰੱਖ ਚੁੱਕੇ ਆ, ਪਰ ਬਾਰ-ਬਾਰ ਫੇਰ ਉਹੀ ਥੋਪਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਿਉਂ? ਕਿਉਂਕਿ ਇਹਨਾਂ ਨੇ ਆਪਣੇ ਬੰਦਿਆਂ ਨੂੰ ਫਾਇਦਾ ਦੇਣਾ। ਉੱਤੋਂ ਸਾਡੀ ਮੈਨੇਜਮੈਂਟ ਨਾਲ ਰਲੀ ਹੋਈ ਹੈ, ਜਿਹੜੇ ਸਾਡੇ ਅਫਸਰ ਨੇ ਉਹ ਸਾਰੇ ਇਕੱਠੇ ਆ, ਕਿਉਂਕਿ ਇਹਨਾਂ ਨੇ ਆਪਣੀਆਂ ਗੱਡੀਆਂ ਪਾਉਣੀਆਂ ਹੁੰਦੀਆਂ ਨੇ ਤੇ ਫਾਇਦਾ ਸਾਰਾ ਆਪ ਲੈਣਾ ਹੁੰਦਾ। ਸੋ ਮੇਨ ਮੁੱਦਾ ਇੱਥੇ ਹੀ ਖੜਾ ਵੀ ਆਪਣਾ ਖਾਣ, ਇਹ ਚਾਹੁੰਦੇ ਵੀ ਸਾਡਾ ਖਾਣ ਨਾ ਮਰੇ, ਮੁਲਾਜ਼ਮ ਪਿਸਦਾ ਤਾਂ ਪਿਸੀ ਜਾਵੇ। ਸੋ ਬਿਲਕੁਲ ਗਲਤ ਆ, ਅਨਿਆਏ ਆ, ਧੱਕੇਸ਼ਾਹੀ ਆ, ਇਹਦੇ ਖਿਲਾਫ ਲੜਦੇ ਆ ਤੇ ਲੜਦੇ ਰਹਾਂਗੇ।
ਅੱਛਾ, ਹੁਣ ਨੈਕਸਟ ਜਦੋਂ ਤੁਸੀਂ ਆਹ ਹੜਤਾਲ ਦਾ ਦਿੱਤਾ ਆਪਣਾ ਐਲਾਨ ਕੀਤਾ, ਉਸ ਤੋਂ ਪਹਿਲਾਂ ਮਹਿਕਮੇ ਵੱਲੋਂ, ਮਿਨਿਸਟਰੀ ਵੱਲੋਂ, ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਤੁਹਾਨੂੰ ਗੱਲਬਾਤ ਕਰਨ ਦਾ, ਟੇਬਲ ਟਾਕ ਦਾ ਕੋਈ ਫੋਨ ਮੈਸੇਜ ਸੱਦਾ ਆਇਆ?
ਬਿਲਕੁਲ ਨਹੀਂ ਜੀ। ਇੱਕ ਮਹੀਨਾ ਪਹਿਲਾਂ ਅਸੀਂ ਆਪਣੀਆਂ ਮੰਗਾਂ ਮਸਲਿਆਂ ਦਾ ਮੰਗ ਪੱਤਰ ਬਣਾ ਕੇ ਬਕਾਇਦਾ ਜਥੇਬੰਦੀ ਦੀ ਲੈਟਰ ਪੈਡ ਤੇ ਸਾਡੇ ਹੈੱਡ ਆਫਿਸ ਨੂੰ, ਮੁੱਖ ਮੰਤਰੀ ਨੂੰ, ਟਰਾਂਸਪੋਰਟ ਮੰਤਰੀ ਨੂੰ, ਸਾਰਿਆਂ ਨੂੰ ਅਸੀਂ ਕੱਢਦੇ ਹਾਂ ਵੀ ਆਹ ਸਾਡੇ ਮੰਗਾਂ ਮਸਲੇ ਨੇ, ਇਹਨਾਂ ਦੀ ਸੁਣਵਾਈ ਕਰੋ, ਇਹਨਾਂ ਦੀ ਪੂਰਤੀ ਕਰੋ, ਨਹੀਂ ਅਸੀਂ ਇੰਨੀ ਤਰੀਕ ਤੋਂ ਜਿਹੜਾ ਹੈਗਾ ਮੁਕੰਮਲ ਚੱਕਾ ਜਾਮ ਕਰਕੇ ਆਪਣੀ ਹੜਤਾਲ ਤੇ ਜਾਵਾਂਗੇ। ਪਰ ਕੋਈ ਵੀ ਸਾਨੂੰ ਇਸ ਤਰ੍ਹਾਂ ਦਾ ਸੱਦਾ ਨਹੀਂ ਆਇਆ। ਸੋ ਬੜੀ ਇਹ ਇੱਕ ਮਾੜੀ ਗੱਲ ਆ ਸਰਕਾਰ ਦੀ ਕਿ ਸਰਕਾਰ ਦੇ ਅਸੀਂ ਮੁਲਾਜ਼ਮ ਆ, ਸਰਕਾਰ ਦੀਆਂ ਬੱਸਾਂ ਤੇ ਅਸੀਂ ਲੋਕਾਂ ਨੂੰ ਬਣਦੀ ਸਹੂਲਤ ਦਿੰਨੇ ਆ, ਉਹ ਵੀ ਸਹੂਲਤ ਇਸ ਤਰ੍ਹਾਂ ਕਿ ਬੱਸਾਂ ਦੀ ਗਿਣਤੀ ਇੰਨੀ ਘੱਟ ਆ ਹੋਣ ਦੇ ਬਾਵਜੂਦ ਵੀ ਸਾਡੇ ਜਿਹੜੇ ਕਰਮਚਾਰੀ ਨੇ ਇੱਕ ਬਵੰਜਾ ਸੀਟਡ ਗੱਡੀ ਦੇ ਵਿੱਚ ਸੌ ਤੋਂ ਸਵਾ ਸਵਾ ਸੌ ਸਵਾਰੀ ਲੋਡ ਕਰਕੇ, ਸੋ ਹੈ ਤਾਂ ਲੋਕਾਂ ਦੀ ਜਾਨ ਨਾਲ ਰਿਸਕ ਹੀ, ਉਹ ਖਿਲਵਾੜ ਆ, ਪਰ ਉਹ ਸਰਕਾਰ ਕਰਵਾਉਂਦੀ ਆ, ਅਸੀਂ ਨਹੀਂ ਕਰਦੇ, ਕਿਉਂਕਿ ਸਾਡੇ ਕੋਲ ਗਿਣਤੀ ਹੈ ਨਹੀਂ। ਜੇ ਅਸੀਂ ਨਹੀਂ ਚੜਾਉਂਦੇ ਤਾਂ ਸਾਡੇ ਨਾਲ ਲੋਕ ਲੜਦੇ ਆ।
ਪਰ ਫਿਰ ਵੀ ਅਸੀਂ ਕਿਤੇ ਨਾ ਕਿਤੇ ਕੋਸ਼ਿਸ਼ ਹੁੰਦੀ ਆ ਵੀ ਵੱਧ ਤੋਂ ਵੱਧ ਲੋਕਾਂ ਨੂੰ ਸਫ਼ਰ ਕਰਾਇਆ ਜਾ ਸਕੇ।
ਇੱਕ ਵਾਰੀ ਤੁਹਾਡਾ ਇਹ ਫੈਸਲਾ ਵੀ ਆਇਆ ਸੀ, ਮੈਂ ਬੱਸਾਂ 'ਚ ਸਟਿੱਕਰ ਲੱਗੇ ਹੋਏ ਵੇਖਦਾ ਉਹਨਾਂ ਵੀ ਜਿੰਨੀਆਂ ਸੀਟਾਂ ਉਨੀਆਂ ਹੀ ਸਵਾਰੀਆਂ ਚੜਾਵਾਂਗੇ। ਉਸ ਤੋਂ ਬਾਅਦ
ਬਿਲਕੁਲ ਜੀ, ਉਹ ਹਾਈ ਕੋਰਟ ਦਾ, ਸੁਪਰੀਮ ਕੋਰਟ ਦਾ, ਸਾਰੇ ਕੋਰਟਾਂ ਦਾ, ਮਾਨਯੋਗ ਅਦਾਲਤਾਂ ਦਾ ਫੈਸਲਾ। ਤੁਸੀਂ ਜਾਣਦੇ ਹੋ ਮੋਟਰਸਾਈਕਲ ਤੇ ਦੋ ਸਵਾਰੀਆਂ ਲਾਓ ਨੇ ਤਾਂ ਦੋਏ ਸਫ਼ਰ ਕਰਦੀਆਂ, ਕਾਰ 'ਚ ਪੰਜ ਨੇ ਤਾਂ ਪੰਜੇ ਸਫ਼ਰ ਕਰਦੀਆਂ। ਸੋ ਬੱਸ 'ਚ ਤਰਵੰਜਾ ਸਵਾਰੀਆਂ ਅਲਾਊਡ ਨੇ, ਸੋ ਤਰਵੰਜਾ ਹੀ ਸਫ਼ਰ ਕਰਨਗੀਆਂ, ਪਰ ਅਸੀਂ ਉਹ ਤੋਂ ਵੀ ਬਾਹਰ ਜਾ ਕੇ ਸਫ਼ਰ ਕਰਾਉਂਦੇ ਹਾਂ ਲੋਕਾਂ ਨੂੰ। ਸੋ ਉਹ ਵੀ ਲਾਲਜੀਤ ਭੁੱਲਰ ਨੇ ਕਿਹਾ, ਕਰ ਲਵੇ ਗੱਲ ਬੈਠ ਕੇ, ਉਹਨੂੰ ਦੱਸਾਂਗੇ ਵੀ ਕਿਹਾ ਤੇ ਕਿ ਨਹੀਂ ਕਿਹਾ।
ਵੀ ਵੱਧ ਚੜਾਓ।
ਪਿਛਲੀ ਵਾਰ ਪਿਛਲੀ ਵਾਰ ਹਾਂ ਪਿਛਲੀ ਵਾਰ ਅਸੀਂ ਐਲਾਨ ਕੀਤਾ ਜਥੇਬੰਦੀ ਨੇ, ਜਾਂ ਸਾਡੀ ਸੁਣਵਾਈ ਨਹੀਂ ਕੀਤੀ। ਸੋ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਇਹ ਫੈਸਲਾ ਲੈਣਾ ਪਵੇ ਜਾਂ ਸਾਡੀ ਗੱਲ ਨਹੀਂ ਸੁਣਨਗੇ, ਕਿਉਂਕਿ ਅਸੀਂ ਸਾਡੀ ਮੇਨ ਮੰਗ ਆ, ਮੰਗਾਂ ਦੇ ਵਿੱਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕਰਨਾ, ਜੋ ਸਾਡੀ ਮੇਨ ਮੰਗ ਆ, ਠੀਕ ਆ ਜੀ, ਉਹ ਸਾਡਾ ਹੱਕ ਵੀ ਆ। ਸੋ ਤੀਜੀ ਸਾਡੀ ਮੰਗ ਆ ਵੀ ਬੱਸਾਂ ਦੀ ਗਿਣਤੀ ਪੰਜਾਬ ਦੇ ਵਿੱਚ, ਪੰਜਾਬ ਦੀ ਬੱਸੋਂ ਦੇ ਅਕੋਰਡਿੰਗ ਤਿੰਨ ਕਰੋੜ ਆਬਾਦੀ ਆ ਸਾਡੀ ਪੰਜਾਬ ਦੀ, ਘੱਟੋ ਘੱਟ ਦਸ ਹਜ਼ਾਰ ਬੱਸ ਸਾਡੇ ਕੋਲ ਸਰਕਾਰੀ ਚਾਹੀਦੀ ਆ ਲੋਕਾਂ ਨੂੰ ਸਹੀ ਤਰੀਕੇ ਨਾਲ ਸਹੂਲਤ ਦੇਣ ਲਈ। ਸੋ ਸਾਡੇ ਕੋਲ ਸਿਰਫ ਬੱਸਾਂ ਦੀ ਗਿਣਤੀ ਤਿੰਨ ਹਜ਼ਾਰ ਆ, ਸੱਤ ਹਜ਼ਾਰ ਬੱਸ ਘੱਟ ਆ। ਦੇਖੋ ਅਸੀਂ ਕਿੱਦਾਂ ਸਹੂਲਤ ਦਿੰਦੇ ਆ। ਸੋ ਇਹ ਲੋਕਾਂ ਦੀ ਮੰਗ ਆ, ਨਾ ਕਿ ਸਾਡੀ। ਸੋ ਉਹ ਮੰਗ ਸਾਡੀ ਪੂਰੀ ਕੀਤੀ ਜਾਵੇ, ਬੱਸਾਂ ਦੀ ਗਿਣਤੀ ਪੂਰੀ ਕੀਤੀ ਜਾਵੇ।
ਅੱਛਾ, ਜਿਹੜੇ ਸਾਰੇ ਰੂਟ ਆਪਾਂ ਪੰਜਾਬ ਦੀ ਗੱਲ ਕਰੀਏ, ਸਾਰੇ ਰੂਟਾਂ ਤੇ ਲਗਾਤਾਰ ਬੱਸਾਂ ਚੱਲ ਰਹੀਆਂ ਨੇ ਜਾਂ ਨਹੀਂ ਚੱਲ ਰਹੀਆਂ?
ਨਹੀਂ, ਇਸ ਟਾਈਮ ਤਾਂ ਦੇਖੋ ਜਿਹੜੀਆਂ ਤਕਰੀਬਨ ਮੈਂ ਤੁਹਾਨੂੰ ਕਹੂੰਗਾ ਕਿ ਅਠਾਨਵੇਂ ਪਰਸੈਂਟ ਜਿਹੜੀਆਂ ਗੱਡੀਆਂ ਨੇ ਉਹ ਬੰਦ ਨੇ। ਕੁਝ ਰੈਗੂਲਰ ਮੁਲਾਜ਼ਮ ਜਿਹੜੇ ਡਿਪਾਰਟਮੈਂਟ 'ਚ ਸਾਡੇ ਜਾਂ PRTC 'ਚ ਹੈਗੇ ਨੇ, ਇੱਕਾ ਦੁੱਕਾ ਗੱਡੀਆਂ ਕਿਸੇ ਕਿਸੇ ਡਿਪੂ 'ਚੋਂ ਉਹ ਰੂਟ ਤੇ ਗਈਆਂ ਨੇ, ਪਰ ਉਹ ਵੀ ਉਹਨਾਂ ਦੀ ਹਾਲਤ ਇਹੋ ਜਿਹੀ ਆ ਕਿ ਉਹ ਖੜੀਆਂ ਗੱਡੀਆਂ ਚਲਾ ਕੇ ਇਹਨਾਂ ਨੇ ਭੇਜੀਆਂ ਨੇ। ਹੁਣ ਪਹਿਲਾਂ ਉਹ ਖੜੀਆਂ ਸੀ, ਉਹਨਾਂ ਨੂੰ ਕੋਈ ਲੈ ਕੇ ਨਹੀਂ ਸੀ ਜਾਂਦਾ, ਕਿਉਂਕਿ ਪਨਬੱਸ ਦੀਆਂ ਗੱਡੀਆਂ ਕੰਮ ਕਰਦੀਆਂ, ਕਿਉਂਕਿ ਉਹ ਵਧੀਆ ਕੰਡੀਸ਼ਨ 'ਚ ਨੇ ਕੁਛ, ਉਹਨਾਂ ਦਾ ਬਿਲਕੁਲ ਕੰਮ ਨਹੀਂ ਹੋਇਆ, ਉਹ ਭੇਜੀਆਂ ਨੇ, ਪਤਾ ਨਹੀਂ ਕਿੱਥੇ ਖੜਨਗੀਆਂ।
ਨਹੀਂ, ਅੱਜ ਹੜਤਾਲ ਦੀ ਗੱਲ ਨਹੀਂ ਕਰ ਰਿਹਾ ਮੈਂ, ਜਨਰਲ ਗੱਲ ਕਰ ਰਿਹਾ ਵੀ ਰੂਟੀਨ ਦੇ ਵਿੱਚ ਕਿੰਨੀਆਂ ਬੱਸਾਂ ਬੰਦ ਨੇ, ਕਿਹੜੇ ਕਿਹੜੇ ਰੂਟ ਬੰਦ ਨੇ?
ਓਕੇ ਦੇਖੋ ਜੀ, ਰੂਟ ਤਾਂ ਪੰਜਾਬ ਦੇ ਸਾਰੇ ਰੂਟ ਲਾ ਲਓ ਤਕਰੀਬਨ ਹਰ ਜਗ੍ਹਾ ਹੀ ਆਪਣੇ ਜਿਹੜੇ ਟਾਈਮ ਹੈਗੇ ਨੇ ਸਰਕਾਰ ਦੇ, ਤੇ ਉਸ ਤੋਂ ਬਿਨਾਂ ਆਊਟ ਆਫ ਸਟੇਟ ਵੀ ਆਪਣੇ ਟਾਈਮ ਨੇ ਬਹੁਤ ਜ਼ਿਆਦਾ, PRTC ਦੇ ਵੀ ਤੇ ਰੋਡਵੇਜ ਦੇ ਵੀ, ਉਹ ਟੋਟਲੀ ਹੀ ਬੰਦ ਪਏ ਨੇ। ਘੱਟੋ ਘੱਟ ਤਿੰਨ ਹਜ਼ਾਰ ਬੱਸ ਆ ਆਪਣੀ, ਅੱਠ ਹਜ਼ਾਰ ਆਪਣਾ ਮੁਲਾਜ਼ਮ ਆ ਪਨ ਬੱਸ ਤੇ PRTC ਦਾ ਮਿਲਾ ਕੇ, ਜਿਹੜਾ ਇਸ ਟਾਈਮ ਹੜਤਾਲ ਤੇ ਆ। ਤਿੰਨ ਹਜ਼ਾਰ ਗਿਣਤੀ ਆ ਬੱਸਾਂ ਦੀ, ਉਹ ਟੋਟਲੀ ਬੰਦ ਨੇ।
ਵੀਰ ਜੀ, ਤੁਹਾਡੇ ਕੋਲੇ ਦੁਬਾਰੇ ਆਉਨੇ ਆ। ਬਹੁਤ ਵਾਰ ਤੁਸੀਂ ਹੜਤਾਲ ਕੀਤੀ ਆ, ਬਹੁਤ ਵਾਰ ਲੋਕ ਵੀ ਖੱਜਲ ਖੁਆਰ ਹੁੰਦੇ ਆ, ਜਿਹੜੇ ਯਾਤਰੀ ਇੱਧਰ ਉੱਧਰ ਆਉਣਾ ਜਾਣਾ ਉਹ ਵੀ ਖੱਜਲ ਖੁਆਰ ਹੁੰਦੇ ਆ, ਤੁਹਾਡੀਆਂ ਵੀ ਰਿਸ਼ਤੇਦਾਰੀਆਂ, ਤੁਹਾਡੇ ਵੀ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਹੋਣੇ ਆ, ਪਰ ਬਹੁਤ ਵਾਰ ਇਹ ਮੰਗ ਉੱਠੀ ਆ ਵੀ ਸਾਨੂੰ ਪੱਕੇ ਕੀਤਾ ਜਾਵੇ, ਪੱਕੇ ਕੀਤਾ ਜਾਵੇ। ਅਸੀਂ ਪੂਰੇ ਪੰਜਾਬ ਦੇ ਵਿੱਚ ਵੱਡੇ ਵੱਡੇ ਫਲੈਕਸ ਬੋਰਡ ਵੇਖ ਰਹੇ ਆ ਵੀ ਇੰਨੀਆਂ ਨੌਕਰੀਆਂ ਦਿੱਤੀਆਂ, ਚੁਰੰਜਾ ਹਜ਼ਾਰ ਨੌਕਰੀਆਂ, ਪਰ ਤੁਸੀਂ ਕਿੱਥੇ ਲੁਕੇ ਰਹਿ ਗਏ, ਤੁਹਾਨੂੰ ਕਿਉਂ ਨਹੀਂ ਪੱਕੇ ਕੀਤਾ?
ਦੇਖੋ ਜੀ, ਮੁੱਖ ਮੰਤਰੀ ਸਾਹਿਬ ਪਹਿਲਾਂ ਜਦੋਂ ਸੱਤਾ 'ਚ ਆਉਣ ਤੋਂ ਪਹਿਲਾਂ ਬੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਕਿ ਕਾਂਗਰਸ ਸਰਕਾਰ ਜਿਹੜੀ ਆ ਫਲੈਕਸਾਂ ਵਾਲੀ ਸਰਕਾਰ ਆ, ਅਕਾਲੀ ਦਲ ਸਰਕਾਰ ਆ ਜਿਹੜੀ ਫਲੈਕਸਾਂ ਵਾਲੀ ਸਰਕਾਰ ਆ, ਪਰ ਅੱਜ ਜਿਹੜੀ ਆ ਅਸਲੀਅਤ ਤੁਸੀਂ ਆਪ ਦੇਖੋ ਸੜਕਾਂ ਦੇ ਉੱਪਰ, ਇਹ ਵੀ ਫਲੈਕਸਾਂ ਵਾਲੀ ਸਰਕਾਰ ਹੀ ਸਾਬਤ ਹੋ ਰਹੀ ਆ, ਕਿਉਂਕਿ ਜਿਹੜੇ ਪੱਕੇ ਕੀਤੇ ਗਏ ਉਹ ਫਲੈਕਸਾਂ ਦੇ ਵਿੱਚ ਹੀ ਕੀਤੇ ਗਏ ਆ। ਜੇ ਪੱਕੇ ਕੀਤੇ ਹੁੰਦੇ ਮੁਲਾਜ਼ਮ ਤੇ ਅੱਜ ਆ ਧਰਨੇ ਮੁਜ਼ਾਹਰੇ ਨਾ ਲਾਉਣੇ ਪੈਂਦੇ, ਤੇ ਸਗੋਂ ਧੰਨਵਾਦ ਕਰਦੇ ਅਸੀਂ ਸਰਕਾਰਾਂ ਦੇ ਕਿ ਹਾਂ ਸਰਕਾਰਾਂ ਨੇ ਸਾਨੂੰ ਪੱਕਾ ਕੀਤਾ, ਕਿਉਂਕਿ ਇਸ ਦੇ ਉਲਟ ਹੀ ਸਾਰਾ ਕੁਝ ਅੱਜ ਹੋ ਰਿਹਾ। ਠੇਕੇਦਾਰੀ ਸਿਸਟਮ ਭਰਤੀ ਕੀਤੀ ਜਾ ਰਹੀ ਹੈ, ਜੋ ਇਹਨਾਂ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਕਿਹਾ ਸੀ ਕਿ ਅਸੀਂ ਬਿਲਕੁਲ ਨਹੀਂ ਕਰਾਂਗੇ, ਉਹੀ ਠੇਕੇਦਾਰੀ ਸਿਸਟਮ ਤੇ ਭਰਤੀ ਕਰ ਰਹੇ ਆ। ਪਹਿਲਾਂ ਇਹ ਕਹਿੰਦੇ ਸੀ ਜਿੰਨੇ ਠੇਕੇਦਾਰ ਇਹ ਸਾਰੇ ਲੀਡਰਾਂ ਦੇ ਮੰਤਰੀਆਂ ਦੇ ਆ, ਅੱਜ ਇਹਨਾਂ ਨੂੰ ਕਿਉਂ ਨਹੀਂ ਦੇਖਦਾ? ਅੱਜ ਕਿਹੜੇ ਮੰਤਰੀਆਂ ਲੀਡਰਾਂ ਦੇ ਠੇਕੇਦਾਰ ਆ, ਰਿਸ਼ਤੇਦਾਰ ਇਹ ਸਾਨੂੰ ਦੱਸਣ ਆ ਕੇ।
ਹੁਣ ਕੱਲ੍ਹ ਨੂੰ ਤੁਹਾਡਾ ਮੁੱਖ ਮੰਤਰੀ ਦੀ ਰਿਹਾਇਸ਼ ਤੇ ਅਰਥੀ ਫੂਕ ਮੁਜ਼ਾਹਰਾ ਸੰਗਰੂਰ ਵਿਖੇ, ਚੰਡੀਗੜ੍ਹ ਵਿਖੇ, ਇਸ ਤੋਂ ਬਾਅਦ ਅਗਲਾ ਕੀ ਪਲਾਨ ਹੋਏਗਾ?
ਚੰਡੀਗੜ੍ਹ ਵਿਖੇ ਜੀ। ਜੀ। ਇਸ ਤੋਂ ਬਾਅਦ ਗਿਆਰਾਂ ਤਰੀਕ ਨੂੰ ਫਿਰ ਸਾਡੀ ਇੱਥੇ ਬੱਸ ਸਟੈਂਡਾਂ ਦੇ ਵਿੱਚ ਸਟ੍ਰਾਈਕ ਆ। ਉਸ ਤੋਂ ਬਾਅਦ ਜੇਕਰ ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਲੰਬੇ ਸੰਘਰਸ਼ ਤੇ ਵੀ ਜਾਵਾਂਗੇ।
ਸੁਣਨ ਦੇ ਵਿੱਚ ਆਇਆ ਸੀ, ਵੇਖਦੇ ਵੀ ਆ ਵੀ ਕਈ ਸਰਕਾਰੀ ਰੂਟ ਪ੍ਰਾਈਵੇਟ ਟਰਾਂਸਪੋਰਟਰਾਂ ਨਾਲ ਮਿਲ ਕੇ ਬੰਦ ਹੋ ਜਾਂਦੇ ਆ ਜਾਂ ਕਰਾ ਦਿੱਤੇ ਜਾਂਦੇ ਆ, ਸਹੀ ਹੈ ਗੱਲ?
ਬਿਲਕੁਲ ਜੀ, ਸਹੀ ਗੱਲ ਆ ਇਹ। ਸਾਡੀ ਮੈਨੇਜਮੈਂਟ ਕਿਤੇ ਨਾ ਕਿਤੇ, ਲੁਧਿਆਣੇ ਡਿਪੂ ਦੀ ਗੱਲ ਕਰ ਲਈਏ ਜਾਂ ਇੱਥੇ ਦੀਆਂ ਗੱਡੀਆਂ ਦੀ ਗੱਲ ਕਰ ਲਈਏ, ਆਪਣੇ ਅੱਡੇ ਦੀ ਗੱਲ, ਬਹੁਤ ਸਾਰੇ ਇਹੋ ਜਿਹੇ ਰੂਟ ਨੇ, ਚਾਹੇ ਉਹ ਪਿੰਡਾਂ ਵਾਲੇ ਆ ਚਾਹੇ ਆਊਟ ਆਫ ਸਟੇਟ ਆ, ਜਿਨ੍ਹਾਂ ਨੂੰ ਜਿੱਥੇ ਪ੍ਰਾਈਵੇਟ ਬੱਸ ਚੱਲਦੀ ਆ, ਜਾਣੀ ਉਹਨਾਂ ਨੂੰ ਬੰਦ ਕਰ ਦਿੱਤਾ ਜਾਂਦਾ ਸਰਕਾਰੀ ਗੱਡੀ ਨੂੰ ਵੀ ਉਹ ਨਾ ਜਾਵੇ ਤੇ ਜਿਹੜਾ ਫਾਇਦਾ ਉਹ ਪ੍ਰਾਈਵੇਟ ਨੂੰ ਹੋ ਸਕੇ। ਬਿਲਕੁਲ ਇਹ ਸਾਡੀ ਮੈਨੇਜਮੈਂਟ ਕਰਾਉਂਦੀ ਆ। ਸਾਡੀ ਮੈਨੇਜਮੈਂਟ ਦਾ ਹੱਥ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਸਾਡੇ ਅਫਸਰ ਨੇ ਜਿਹੜੇ, ਸਾਡੀ ਮੈਨੇਜਮੈਂਟ ਆ, ਉਹ ਮਿਲੀ ਹੋਈ ਆ ਇਹਨਾਂ ਨਾਲ। ਇਹਨਾਂ ਨੂੰ ਫਾਇਦਾ ਦੇਣ ਦੇ ਮਾਰੇ ਸਾਰਾ ਕੁਝ ਕਰਦੇ ਨੇ, ਸਾਨੂੰ ਕੁਝ ਦਬਾ ਕੇ ਰਾਜੀ ਨਹੀਂ। ਜਿਹੜੇ ਅਸੀਂ ਕੰਮ ਕਰਦੇ ਹਾਂ, ਅਸੀਂ ਮਹਿਕਮਾ ਚਲਾਈ ਫਿਰਦੇ ਹਾਂ, ਪ੍ਰਾਈਵੇਟ ਨੂੰ ਫਾਇਦਾ ਦੇਣ ਲਈ ਸਾਰਾ ਕੁਝ ਕਰਦੇ ਆ, ਰੂਟ ਬੰਦ ਕਰ ਦੇਣਗੇ। ਹੋਰ ਦੇਖੋ, ਇਮਾਨਦਾਰ ਬੰਦੇ ਦੀ ਡਿਊਟੀ ਕਿਸੇ ਰੂਟ ਤੇ ਲਾਈ ਜਾਂਦੀ ਆ, ਠੀਕ ਆ ਜੀ, ਉਹ ਰੂਟ ਤੇ ਮੰਨ ਲਓ ਅੰਬਾਲੇ ਦੀ ਗੱਲ ਕਰ ਲਈਏ ਫਾਰ ਐਗਜ਼ਾਮਪਲ, ਸਾਡੇ ਟਾਈਮ ਨੇ ਸਾਡੀਆਂ ਗੱਡੀਆਂ ਜਾਂਦੀਆਂ ਨੇ, ਸਾਡਾ ਬੰਦਾ ਕਿਸੇ ਪ੍ਰਾਈਵੇਟ ਬੱਸ ਵਾਲੇ ਨਾਲ ਲੜ ਪਿਆ ਟਾਈਮ ਪਿੱਛੇ, ਔਰ ਉੱਥੇ ਗਲਤ ਵੀ ਪ੍ਰਾਈਵੇਟ ਵਾਲਾ ਸੀ, ਸਾਡਾ ਟਾਈਮ ਖਾ ਕੇ ਸਾਡੀ ਸਵਾਰੀ ਲਈ ਜਾ ਰਿਹਾ ਸੀ, ਤਾਂ ਸਾਡੇ ਬੰਦੇ ਦੀ ਦੂਜੇ ਦਿਨ ਡਿਊਟੀ ਬਦਲ ਦੇਣਗੇ ਅੰਦਰੋਂ, ਉਹਨੂੰ ਨਹੀਂ ਕੁਝ ਕਿਹਾ ਜਾਊਗਾ, ਸਾਡੇ ਬੰਦੇ ਨੂੰ ਸਜ਼ਾ ਦਿੱਤੀ ਜਾਊਗੀ। ਕਿਉਂ? ਅਸੀਂ ਕੱਚੇ ਆ। ਬਿਲਕੁਲ ਸਹੀ ਆ ਇਹ, ਸਾਡੀ ਮੈਨੇਜਮੈਂਟ ਬਿਲਕੁਲ ਰਲ ਕੇ ਚੱਲਦੀ ਆ ਪ੍ਰਾਈਵੇਟਾਂ ਨਾਲ।
ਅੱਛਾ, ਇੱਕ ਗੱਲ ਹੋਰ ਮੈਨੂੰ ਸਵਾਲ ਯਾਦ ਆ ਗਿਆ, ਅਸੀਂ ਬਹੁਤ ਵਾਰ ਵੇਖਦੇ ਆਂਗੇ, ਹੁਣ ਇਹਦੇ ਪਿੱਛੇ ਪਤਾ ਨਹੀਂ ਬੱਸਾਂ ਚਲਾਉਣ ਵਾਲੇ ਮੁਲਾਜ਼ਮ ਗਲਤ ਨੇ ਜਾਂ ਉੱਪਰੋਂ ਮੈਨੇਜਮੈਂਟ ਦਾ ਦਬਾਅ ਹੁੰਦਾ। ਕਈ ਥਾਈਂ ਅਸੀਂ ਵੇਖਦੇ ਆਂ ਸਵਾਰੀ ਪ੍ਰਾਈਵੇਟ ਬੱਸਾਂ ਨੂੰ ਚੁਕਵਾਈ ਜਾਂਦੀ ਆ, ਜਿਹੜੀਆਂ PRTC ਦੀਆਂ ਜਾਂ ਪਨਬੱਸ ਦੀਆਂ ਬੱਸਾਂ ਹੁੰਦੀਆਂ ਨੇ ਉਹ ਅੱਡੇ ਤੋਂ ਪਿੱਛੇ ਹੀ ਰੋਕ ਲੈਂਦੇ ਆ ਜਾਂ ਸਲੋਅ ਚਲਾਉਂਦੇ ਆ। ਇਹਦੇ ਪਿੱਛੇ ਕੀ ਚੱਕਰ ਹੁੰਦਾ? ਬਹੁਤ ਵਾਰ ਵੇਖਿਆ।
ਦੇਖੋ, ਅਸੀਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਚੁੱਕੇ ਹਾਂ, ਮੀਡੀਆ ਰਾਹੀਂ ਅਸੀਂ ਵਾਰ-ਵਾਰ ਇਹੀ ਡਿਮਾਂਡਾਂ ਕਰਦੇ ਹਾਂ ਵੀ ਘੱਟੋ ਘੱਟ ਦਸ ਹਜ਼ਾਰ ਹੋਰ ਬੱਸ ਜਿਹੜੀ ਆ ਮਹਿਕਮੇ ਦੇ ਵਿੱਚ ਪਾਈ ਜਾਵੇ। ਰੀਜ਼ਨ ਕੀ ਆ? ਅੱਜ ਜਿਹੜੀ ਆ ਤਿੰਨ ਹਜ਼ਾਰ ਬੱਸ ਆ ਸਾਡੇ ਕੋਲੇ, ਸਰਵਿਸ ਜਨਤਾ ਨੂੰ ਅਸੀਂ ਪੂਰੀ ਦੇ ਨਹੀਂ ਸਕਦੇ। ਬੱਸ ਦੇ ਵਿੱਚ ਬਵੰਜਾ ਸੀਟਾਂ, ਸੌ ਸਵਾਰੀ ਪਹਿਲਾਂ ਹੀ ਭਰੀ ਹੋਈ ਆ, ਉਹਦੀ ਕੰਪੈਸਿਟੀ ਤੋਂ ਵੱਧ ਅਸੀਂ ਡਬਲ ਸਵਾਰੀਆਂ ਬਿਠਾ ਕੇ ਤੁਰ ਰਹੇ ਹਾਂ।
ਜੇ ਕੋਈ ਹਾਦਸਾ ਹੋ ਗਿਆ, ਕੌਣ ਜ਼ਿੰਮੇਵਾਰ ਹੈ? ਇਸ ਕਰਕੇ ਜਿਹੜੀ ਅੱਡੇ ਤੇ ਸਵਾਰੀ ਹੋਰ ਖੜੀ ਆ, ਉਹਨੂੰ ਕਿਸ ਤਰ੍ਹਾਂ ਬਿਠਾਵਾਂਗੇ ਸਵਾਰੀ ਦੇ ਵਿੱਚ? ਤਾਂ ਕਰਕੇ ਜਿਹੜਾ ਬੱਸ ਬ- ਬੱਸ ਸਟੈਂਡ ਤੋਂ ਅੱਗੇ ਜਾਂ ਪਿੱਛੇ ਸਵਾਰੀਆਂ ਉਤਾਰੀਆਂ ਜਾਂਦੀਆਂ, ਹੋਰ ਕੋਈ ਰੀਜ਼ਨ ਨਹੀਂ ਆ। ਇਹ ਸਰਕਾਰ ਦੀ ਨਾਕਾਮੀ ਆ। ਸਰਕਾਰ ਬੱਸਾਂ ਹੋਰ ਪਾਵੇ ਤੇ ਸੰਤਾ ਜਨਤਾ ਨੂੰ ਇਹ ਜਿਹੜੀ ਨਿਰਵਿਘਨ ਹੈ ਜਿਹੜੀ ਸਹੂਲਤ ਮੁਹੱਈਆ ਕਰਵਾਵੇ।
ਜਿਵੇਂ ਤੁਸੀਂ ਮੈਨੇਜਮੈਂਟ ਤੇ ਵੱਡੇ ਸਵਾਲ ਖੜੇ ਕੀਤੇ ਆ ਵੀ ਰਲੀ ਹੋਈ ਹੈਗੀ ਟਰਾਂਸਪੋਰਟਰਾਂ ਨਾਲ, ਇਸ ਤਰੀਕੇ ਨਾਲ ਤਾਂ ਕੱਲ ਨੂੰ ਤੁਸੀਂ ਉਹਨਾਂ ਦੇ ਵਿਰੁੱਧ ਆਵਾਜ਼ ਉਠਾਉਂਦੇ ਹੋ, ਤੁਹਾਡੇ ਤੇ ਵੀ ਜਿਹੜਾ ਹੈਗਾ ਐਕਸ਼ਨ ਜਾਂ ਹੱਬਦੱਬ ਹੋ ਸਕਦੀ ਆ।
ਬਿਲਕੁਲ ਜੀ, ਦੇਖੋ ਸਾਡੇ ਅਸੀਂ ਇੱਕ ਜੁਝਾਰੂ ਜਥੇਬੰਦੀ ਦੇ ਮੈਂਬਰ ਹਾਂ, ਸੋ ਅਸੀਂ ਆਪਣੇ ਹੱਕਾਂ ਲਈ ਲੜਨਾ ਜਾਣਦੇ ਹਾਂ। ਜੇ ਕੋਈ ਇਹੋ ਜਿਹੀ ਗੱਲ ਕਰਨਗੇ ਤਾਂ ਉਹਦਾ ਜਵਾਬ ਦੇਣ ਲਈ ਜਥੇਬੰਦੀ ਬਿਲਕੁਲ ਤਿਆਰ ਬਰ ਤਿਆਰ ਆ। ਬਿਲਕੁਲ ਲੜ ਰਹੇ ਹਾਂ ਤੇ ਲੜਦੇ ਰਹਾਂਗੇ ਹੱਕਾਂ ਲਈ। ਜੋ ਸੱਚ ਆ ਅਸੀਂ ਉਹੀ ਬੋਲਣਾ, ਸਾਨੂੰ ਕਿਸੇ ਦਾ ਕੋਈ ਡਰ ਨਹੀਂ, ਕੋਈ ਖੌਫ ਨਹੀਂ।
ਜੀ। ਤਾਂ ਮੈਨੇਜਮੈਂਟ ਤੇ ਵੱਡੇ ਸਵਾਲ ਉੱਠ ਰਹੇ ਨੇ, ਵੱਡੇ ਅਫਸਰਾਂ ਤੇ ਵੱਡੇ ਸਵਾਲ ਉੱਠ ਰਹੇ ਨੇ, ਪਰ ਜਥੇਬੰਦੀ ਆਪਣੇ ਸਟੈਂਡ ਤੇ ਕਾਇਮ ਆ। ਜੁਝਾਰੂ ਜਥੇਬੰਦੀ ਆ, ਆਪਣੇ ਹੱਕਾਂ ਲਈ ਲੜਦੇ ਰਹਾਂਗੇ। ਹੱਥਾਂ ਦੇ ਵਿੱਚ ਤਖਤੀਆਂ ਫੜੀਆਂ ਹੋਈਆਂ ਨੇ, ਠੇਕੇਦਾਰ ਜਿਹੜੇ ਵਿਚੋਲੀਏ ਰਾਹੀਂ ਮੁਲਾਜ਼ਮਾਂ ਦੀ ਲੁੱਟ ਹੋ ਰਹੀ ਆ ਉਹਦੇ ਵਿਰੁੱਧ ਗੱਲ ਹੋ ਰਹੀ ਆ, ਟਰਾਂਸਪੋਰਟ ਮਾਫੀਆ ਦੀ ਗੱਲ ਹੋ ਰਹੀ ਆ, ਟਰਾਂਸਪੋਰਟ ਵਿਭਾਗ ਵਿੱਚੋਂ ਠੇਕੇਦਾਰ ਬਾਹਰ ਕੱਢਣ ਦੀ ਗੱਲ ਹੋ ਰਹੀ ਆ। PRTC ਪਨਬੱਸ ਤੇ ਪੰਜਾਬ ਰੋਡਵੇਜ਼ ਦੇ ਮੁਲਾਜ਼ਮ ਨੇ ਤਿੰਨ ਦਿਨਾਂ ਦੀ ਹੜਤਾਲ ਤੇ ਨੇ। ਕੱਲ ਨੂੰ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਣਾ, ਉਸ ਤੋਂ ਬਾਅਦ ਆਗਾਮੀ ਰਣਨੀਤੀ ਉਲੀਕੀ ਜਾਵੇਗੀ। ਕੈਮਰਾਮੈਨ ਕੁਲਜੀਤ ਨਾਲ ਲੁਧਿਆਣਾ ਤੋਂ ਮੈਂ ਹਰਜਿੰਦਰ ਸਿੱਧੂ।